ਨਾ ਮਿਲ ਹਰ ਜਸ ਗਾਉਂ ਸੰਤ ਜੀ ਨਾਮ ਮਿਲ ਹਰ ਜਸ ਗਾਉਂ ਓਟ ਜਨਮ ਕੇ ਦੁਖ ਗਵਾਇਉ ਓਟ ਜਨਮ ਕੇ ਦੁਖ ਗਵਾਇਉ ਜੋ ਚਾਹਤ ਸੋਏ ਮਨ ਪਾਉ ਹਰ ਨਾਮ ਵਡਾਈ ਸਾਰੇ ਵਿਸੂ ਕੇ ਹਰ ਨਾਮ ਵਡਾਈ ਗੁਰ ਪਰਸਾਦ ਨਾਨਕ ਮਤ ਪਾਈ ਗੋਰੇ ਪਰਸਾਦ ਨਾਨਕ ਮਾਤੇ ਪਾਈ हे गुरुजी एक ओंकार सतगुरु प्रसा ਜਿਸ ਸਮਾਜ ਆਨੰਦ ਸੁਖ ਪੂਰੇ ਗੁਰਦੀਨ ਸਦਾ ਸਹਾਇ ਸੰਗ ਪ੍ਰਭ ਅਮਰਤ ਗੁਣ ਚੀਨ ਸਹਜ ਸਮਾਦ ਆਨੰਦ ਸੂਖ ਪੂਰੇ ਗੁਰ ਦੀਨ ਸਦਾ ਸਹਾਏ ਸੰਗ ਪ੍ਰਭ ਅਮਰਤ ਗੁਣ ਚੀਨ ਰਹਾ ਜੈ ਜੈਕਾਰ ਜਗਤਰ ਮਹਾਂ ਲੋਚ ਸਭ ਜੀਆ ਸੋ ਪਰਸੰਨ ਭੈ ਸਤਿਗੁਰ ਪ੍ਰਭੂ ਕਸ਼ ਬਿਗਨਨਾਥੀਆ ਜਾ ਕਾ ਅੰਗ ਦਿਆਲ ਪ੍ਰਭ ਆਕੇ ਸਬਦ ਆਸ ਸਦਾ ਸਦਾ ਵਡਿਆਈਆ ਨਾਨਕ ਗੁਰਪਾਸ ਜਾ ਕਾ ਅੰਗ ਦਿਆਲ ਪ੍ਰਭ ਆ ਕੇ ਸਬਦਾਸ ਸਦਾ ਸਦਾ ਵਡਿਆਈਆ ਨਾਨਕ ਗੁਰਪਾਸ